ਵੀ ਜ਼ਿੰਦਗੀ ਸੱਚੀ ਇੰਨੀ ਔਖੀ ਹੁੰਦੀ ਹੈ ਕਿ ਬੰਦਾ ਆਪ ਬਣਾ ਲੈਂਦਾ ਹੈ।
ਮੇਰੀ ਗੱਲ ਸੁਣ, ਬਾਹਰ ਨਿਕਲ ਕੇ ਦੇਖ, ਬੰਦਾ ਜ਼ਿੰਦਗੀ ਤੋਂ ਨਾ ਕਦੀ ਸੈਟੀਸਫਾਈ ਹੁੰਦਾ ਹੀ ਨਹੀਂ। ਕਈਆਂ ਦੇ ਨਾ ਲੋਕਾਂ ਦੀ ਤੂੰ ਇਹ ਦੇਖ ਕਿ ਤੇਰੇ ਵਰਗੀ ਜ਼ਿੰਦਗੀ ਪਾਉਣ ਦੀ ਸੋਚ ਆ। ਬਾਹਰ ਨਿਕਲ ਕੇ ਦੇਖ, ਤੈਨੂੰ ਪਰਮਾਤਮਾ ਨੇ ਘੱਟੋ ਘੱਟ ਛੱਤ ਤਾਂ ਬਖਸ਼ੀ ਆ। ਲੋਕੀ ਤਾਂ ਝੁੱਗੀਆਂ ਵਿੱਚ ਵੀ ਸੜਦੇ ਪਏ ਨੇ। ਰੱਬ ਸਾਨੂੰ ਜੋ ਵੀ ਦਿੰਦਾ ਨਾ, ਉਹਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਆ। ਜੇ ਬੰਦਾ ਰੱਬ ਦੇ ਦਿੱਤੇ ਹੋਏ ਦੇ ਨਾਲ ਨਾ ਸੈਟੀਸਫਾਈ ਨਹੀਂ ਨਾ ਹੁੰਦਾ, ਫਿਰ ਉਹ ਕਦੀ ਜ਼ਿੰਦਗੀ ਦੇ ਵਿੱਚ ਨਾ ਕਾਮਯਾਬ ਨਹੀਂ ਹੋ ਸਕਦਾ। ਚੱਲ ਹੁਣ।
ਕੀ ਗੱਲ ਭਾਬੀ, ਭਾਂਡੇ ਲਾਈ ਜਾਂਦੇ ਹੋ? ਰਸੋਈ ਖਾਲੀ ਕਰਨ ਲੱਗੇ ਹੋ?
ਆਹੋ, ਇੱਥੇ ਨਾ ਸਾਰੇ ਭਾਂਡੇ ਲਾ ਕੇ ਚੰਗੀ ਤਰ੍ਹਾਂ ਸਫਾਈ ਕਰ ਦਾਂਗੀ, ਨਾਲੇ ਕੱਪੜਾ ਵੀ ਬਦਲਣ ਵਾਲਾ ਹੋ ਗਿਆ ਹੁਣ।
ਤੁਹਾਨੂੰ ਆਇਆਂ ਨੂੰ ਨਾ ਚੌਵੀ ਘੰਟੇ ਨਹੀਂ ਹੋਏ। ਪਹਿਲਾਂ ਤੁਸੀਂ ਮੰਮੀ ਵਾਲਾ ਰੂਮ ਸਾਫ਼ ਕੀਤਾ, ਹੁਣ ਤੁਸੀਂ ਰਸੋਈ ਵਾਲਾ ਹੋ ਗਏ ਹੋ, ਮੁੜ ਕੇ ਤੁਸੀਂ ਉਹ ਵਾਲਾ ਰੂਮ ਸਾਫ਼ ਕਰਨ ਲੱਗ ਜਾਓਗੇ। ਇਹ ਸਭ ਕੁਝ ਛੱਡੋ, ਤੁਹਾਨੂੰ ਕੰਮ ਕਰਨ ਵਾਸਤੇ ਨਹੀਂ ਲਿਆਂਦਾ। ਆਜੋ ਆਪਾਂ ਬਾਹਰ ਬਹਿੰਦੇ ਹਾਂ।
ਕੋਈ ਨਾ, ਆ ਜਾਓ, ਆਪਾਂ ਬਹਿ ਜਾਂਦੇ ਹਾਂ। ਜਿੰਨੀ ਦੇਰ ਗੱਲਾਂ ਕਰਨੀਆਂ ਨਾ ਤੁਸੀਂ ਕਰ ਲਓ, ਬਾਅਦ ਚੋਂ ਮੈਂ ਵਿਹਲੀ ਹੋ ਕੇ ਨਾ ਫਿਰ ਕੰਮ ਕਰਨ ਆ ਜਾਵਾਂਗੀ।
ਭਾਬੀ, ਕਿਸਮਤ ਵਾਲੇ ਹੋ ਜਿਹੜੇ ਮਾਂ ਬਣਨ ਵਾਲੇ ਹੋ। ਐਵੇਂ ਕੰਮ ਕਰ ਕਰਕੇ ਨਾ ਆਪਣੇ ਆਪ ਨੂੰ ਕਸ਼ਟ ਨਾ ਦੇਵੋ।
ਜੇ ਸਾਰਾ ਦਿਨ ਬੈਠੀ ਰਵਾਂਗੀ ਨਾ ਤੇ ਜਵਾਕ ਵੀ ਆਲਸੀ ਓ ਪੈਦਾ ਹੋਏਗਾ, ਤਾਂ ਕਰਕੇ ਮੈਂ ਕੰਮ ਲੱਗੀ ਰਹਿੰਦੀ ਹਾਂ।
ਬਾਹਰ ਆਓ ਭਾਬੀ, ਐਵੇਂ ਲੱਗੇ ਹੋਏ ਹੋ। ਇੱਥੇ ਬੈਠੋ ਭਾਬੀ। ਸਿਰ ਝੱਸਦਾ ਤੁਹਾਡਾ, ਸੋਹਣੀ ਨੀਂਦ ਆ ਜੂਗੀ।
ਕੋਈ ਨਾ, ਲਾ ਲਿਓ ਜਿਹੜਾ ਤੁਸੀਂ ਮੇਰੇ ਸਰ ਤੇ ਤੇਲ ਲਾਣਾ ਹੈ। ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਮੇਰੇ ਨਾਲ ਕੋਈ ਗਿਲਾ ਸ਼ਿਕਵਾ ਤੇ ਨਹੀਂ ਹੈ?
ਗਿਲੇ ਸ਼ਿਕਵੇ ਤੇ ਭਾਬੀ ਨਾ ਤੇ ਪਹਿਲਾਂ ਸੀ ਤੇ ਨਾ ਹੁਣ ਵਾ। ਬਸ ਗੱਲ ਇਹ ਹੈ ਕਿ ਜਦੋਂ ਬੰਦੇ ਦੇ ਟਾਈਮ ਮਾੜਾ ਹੋਵੇ ਨਾ, ਉਦੋਂ ਰਿਸ਼ਤੇ ਖਰਾਬ ਹੋ ਜਾਂਦੇ ਨੇ।
ਕੁਝ ਕੁ ਰਿਸ਼ਤੇ ਨਾ ਆਪ ਹੀ ਖਰਾਬ ਹੁੰਦੇ ਨੇ, ਪਰ ਕੁਝ ਕੁ ਰਿਸ਼ਤੇ ਬੰਦਾ ਆਪ ਜਾਣਬੁੱਝ ਕੇ ਖਰਾਬ ਕਰਦਾ ਹੈ, ਤੇ ਮੈਨੂੰ ਵੀ ਇਹੀ ਲੱਗਦਾ ਹੈ ਕਿ ਮੈਂ ਜੋ ਵੀ ਕੀਤਾ ਨਾ ਜਾਣ ਕੇ ਕੀਤਾ ਹੈ।
ਮੈਨੂੰ, ਗੁਲਸ਼ਨ ਵੀਰੇ ਨੂੰ ਤੇ ਮੰਮੀ ਨੂੰ ਤੁਹਾਡੀ ਫਿਕਰ ਬਹੁਤ ਰਹਿੰਦੀ ਆ। ਹੁਣ ਵੀ ਦੇਖ ਲਓ, ਉਹ ਦੋਨੇ ਜਾਣੇ ਬਾਹਰ ਕੰਮ ਗਏ ਨੇ ਤੇ ਮੈਨੂੰ ਫੋਨ ਕਰਕੇ ਕਹਿੰਦੇ ਨੇ ਮਗਰੋਂ ਨਾ ਆਪਣੀ ਭਾਬੀ ਦਾ ਧਿਆਨ ਰੱਖੀ। ਚਲੋ ਮੰਨਦੇ ਆ ਕੁਝ ਕੁ ਰਿਸ਼ਤੇ ਤੁਹਾਡੇ ਕੋਲੋਂ ਜਾਣਬੁੱਝ ਕੇ ਖਰਾਬ ਹੋਏ ਨੇ, ਪਰ ਹੁਣ ਮਗਰ ਜੋ ਵੀ ਹੋ ਗਿਆ ਉਹਦੇ ਤੇ ਮਿੱਟੀ ਪਾਓ ਤੇ ਤੁਸੀਂ ਮੈਨੂੰ ਇਹ ਦੱਸੋ ਕੀ ਖਾਓ ਪੀਓਗੇ?
ਨਹੀਂ ਹੋ, ਤੁਸੀਂ ਜਦੋਂ ਵੀ ਇੱਧਰ ਆਨੇ ਹੋ ਨਾ, ਤੁਸੀਂ ਮੈਨੂੰ ਹੀ ਆਰਡਰ ਦੇਣਾ ਹੈ ਕਿ ਤੁਸੀਂ ਖਾਣਾ ਕੀ ਹੈ। ਜਿੰਨੀ ਕਿ ਤੁਹਾਡੀ ਜ਼ਿੰਮੇਵਾਰੀ ਸੀ ਨਾ, ਤੁਸੀਂ ਬਹੁਤ ਚੰਗੀ ਤਰ੍ਹਾਂ ਨਿਭਾਈ ਹੈ, ਹੁਣ ਵਾਰੀ ਮੇਰੀ ਹੈ।
ਭਾਬੀ ਜੀ, ਗੱਲ ਹੈਗੀ ਏਦਾਂ ਕਿ ਮੈਂ ਜਦੋਂ ਵੀ ਪੇਕੇ ਆਵਾਂ ਨਾ, ਮੈਨੂੰ ਬਸ ਇਹੀ ਆ ਕਿ ਤੁਸੀਂ ਮੈਨੂੰ ਖਿੜੇ ਮੱਥੇ ਮਿਲੋ, ਫਿਰ ਤਾਂ ਨਾ ਬੰਦੇ ਦਾ ਇੱਕ ਦਿਨ ਛੱਡ ਕੇ ਦੋ ਦਿਨ ਰਹਿਣ ਨੂੰ ਵੀ ਦਿਲ ਕਰਦਾ।
ਹੱਥ ਨੂੰ ਹੱਥ ਹੁੰਦਾ ਦੀਦੀ, ਜਿੱਦਾਂ ਤੁਸੀਂ ਚਾਹੁੰਦੇ ਹੋ ਨਾ ਕਿ ਤੁਸੀਂ ਪੇਕੇ ਘਰ ਆਓ ਤੇ ਮੈਂ ਤੁਹਾਨੂੰ ਹੱਸ ਕੇ ਬੁਲਾਵਾਂ, ਇੱਦਾਂ ਮੈਨੂੰ ਵੀ ਹੁੰਦਾ ਹੈ ਕਿ ਜਦੋਂ ਮੈਂ ਆਪਣੇ ਪੇਕੇ ਘਰ ਜਾਵਾਂ ਤੇ ਮੇਰੀ ਭਾਬੀ ਵੀ ਮੈਨੂੰ ਹੱਸ ਕੇ ਬੁਲਾਵੇ।
ਮੈਨੂੰ ਤਾਂ ਇੰਜ ਲੱਗਦਾ ਭਾਬੀ ਕਿ ਜਿਹੜਾ ਨਨਾਣ ਭਰਜਾਈ ਦਾ ਰਿਸ਼ਤਾ ਵਾ ਨਾ, ਸਭ ਤੋਂ ਬੈਸਟ ਆ, ਕਿਉਂਕਿ ਨਨਾਣ ਭਰਜਾਈ ਨਾਲ ਢਿੱਡ ਫੋਲ ਸਕਦੀ ਆ ਤੇ ਭਰਜਾਈ ਨਨਾਣ ਨਾਲ ਦੁੱਖ ਸੁੱਖ ਸ਼ੇਅਰ ਕਰ ਸਕਦੀ ਆ।
ਗੱਲ ਤਾਂ ਸਹੀ ਹੈ ਤੁਹਾਡੀ। ਜੇ ਨਨਾਣ ਭਰਜਾਈ ਭੈਣਾਂ ਭੈਣਾਂ ਬਣ ਜਾਣ ਨਾ, ਤੇ ਉਹਨਾਂ ਨੂੰ ਇੱਕ ਦੂਜੇ ਨੂੰ ਦੁੱਖ ਦੱਸਣ ਦੀ ਲੋੜ ਨਹੀਂ ਪੈਂਦੀ, ਚਿਹਰਾ ਦੇਖ ਕੇ ਹੀ ਸਮਝ ਜਾਂਦੀਆਂ ਨੇ।
ਆਹੋ ਭਾਬੀ, ਅੱਜ ਤੋਂ ਬਾਅਦ ਆਪਾਂ ਜਦੋਂ ਵੀ ਕਿਸੇ ਫੰਕਸ਼ਨ ਤੇ ਜਾਵਾਂਗੇ, ਦੋਨੋਂ ਜਾਣੇ ਸੇਮ ਕੱਪੜੇ ਪਾ ਕੇ ਜਾਵਾਂਗੇ, ਤਾਂ ਕਿ ਦੂਰੋਂ ਪਤਾ ਲੱਗੇ ਨਨਾਣ ਭਰਜਾਈ ਨਹੀਂ, ਭੈਣਾਂ ਭੈਣਾਂ ਆਉਂਦੀਆਂ ਪਈਆਂ ਨੇ।
ਦੀਦੀ, ਮੈਨੂੰ ਤਾਂ ਇੱਦਾਂ ਲੱਗਦਾ ਨਾ, ਇਨਸਾਨ ਨੂੰ ਰਿਸ਼ਤੇ ਟਾਈਮ ਨਾਲ ਸਮਝ ਜਾਣੇ ਚਾਹੀਦੇ ਨੇ, ਕਿਉਂਕਿ ਜਿੱਥੇ ਦੁੱਖ 'ਚ ਆਪਣੇ ਨਾਲ ਖੜ੍ਹਦੇ ਨੇ ਨਾ, ਬੇਗਾਨੇ ਤਾਂ ਸਿਰਫ ਸਵਾਦ ਲੈਂਦੇ ਨੇ।
ਗੱਲ ਤਾਂ ਸਹੀ ਆ ਭਾਬੀ, ਸਾਡੇ ਵੀ ਰਿਸ਼ਤੇਦਾਰ ਨੇ, ਗੁਆਂਢ ਮੱਥਾ ਵਾ, ਸਾਰਿਆਂ ਨੇ ਇੱਥੇ ਆਣ ਕੇ ਨਾ ਸਵਾਦ ਹੀ ਲਿੱਤਾ। ਕਿਸੇ ਨੇ ਇਸ ਚੀਜ਼ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਤੁਹਾਡੇ ਉੱਧਰ ਪੇਕੇ ਜਾਈਏ ਤੇ ਜਾ ਕੇ ਗੱਲ ਕਰੀਏ।
ਗੱਲ ਤਾਂ ਸਹੀ ਹੈ। ਹੁਣ ਦੇਖੋ, ਜਦੋਂ ਸਾਡੇ ਘਰ ਖੁਸ਼ੀ ਆਉਂਦੀ ਹੈ ਤੇ ਜਿਨ੍ਹਾਂ ਨੂੰ ਆਪਾਂ ਨਹੀਂ ਬੁਲਾਉਂਦੇ, ਉਹ ਵੀ ਭੰਗੜੇ ਪਾ ਕੇ ਜਾਂਦੇ ਨੇ, ਤੇ ਜਦੋਂ ਸਾਨੂੰ ਦੁੱਖ ਹੁੰਦਾ ਨਾ, ਸਭ ਤੋਂ ਪਹਿਲਾਂ ਉਹੀ ਫੋਨ ਆਫ ਕਰਦੇ ਨੇ ਆਪਣਾ।
ਭਾਬੀ, ਅੱਜ ਦੇ ਟਾਈਮ 'ਚ ਨਾ ਆਪਣੇ ਦਾ ਹੋਣਾ ਬਹੁਤ ਜ਼ਰੂਰੀ ਆ। ਇਹ ਦੁਨੀਆ ਮਰਦੇ ਨੂੰ ਹੋਰ ਮਾਰਦੀ ਆ ਤੇ ਅਹਿਸਾਸ ਕਰਾਉਂਦੀ ਆ ਕਿ ਔਖੇ ਟਾਈਮ 'ਚ ਤੇਰਾ ਆਪਣਾ ਨਹੀਂ ਤੇਰੇ ਨਾਲ ਹੈਗਾ ਤੇ ਅਸੀਂ ਕਿਉਂ ਦਈਏ ਤੇਰਾ ਸਾਥ। ਤੁਹਾਨੂੰ ਇੰਨੀ ਗੱਲ ਪਤਾ, ਤੁਹਾਡੇ ਜਾਣ ਤੋਂ ਬਾਅਦ ਮੇਰੇ ਭਰਾ ਨੂੰ ਨਾ ਬਥੇਰੀਆਂ ਗੱਲਾਂ ਸੁਣਨੀਆਂ ਪਈਆਂ ਕਿ ਤੇਰੇ ਕੋਲ ਜਨਾਨੀ ਸਾਂਭੀ ਨਹੀਂ ਗਈ ਜਾਂ ਤੈਨੂੰ ਰੱਖਣੀ ਨਹੀਂ ਆਈ, ਪਰ ਫਿਰ ਵੀ ਮੇਰੇ ਭਰਾ ਨੇ ਨਾ ਕਿਸੇ ਅੱਗੇ ਤੁਹਾਡੀ ਬੁਰਾਈ ਨਹੀਂ ਕੀਤੀ, ਕਿਉਂਕਿ ਉਹਨੂੰ ਆਸ ਸੀ ਤੁਸੀਂ ਅੱਜ ਨਹੀਂ ਤੇ ਕੱਲ੍ਹ ਵਾਪਸ ਜ਼ਰੂਰ ਆਉਂਗੇ।
ਮੈਂ ਨਾ ਇਹਨਾਂ ਦਾ ਇਹੀ ਨੇਚਰ ਕਰਕੇ ਵਾਪਸ ਆਈ ਹਾਂ, ਕਿਉਂਕਿ ਮੈਂ ਇਹਨਾਂ ਦੀ ਸਾਰਿਆਂ ਅੱਗੇ ਬੁਰਾਈ ਕੀਤੀ ਹੈ, ਪਰ ਇਹਨਾਂ ਨੇ ਕਦੀ ਉਫ ਨਹੀਂ ਕੀਤੀ। ਮੈਨੂੰ ਇਹੀ ਕਿਹਾ ਕਿ ਮੈਂ ਰਹਿਣਾ ਹੈ ਤੇ ਪਲਕ ਨਾਲ।
ਹਸਬੈਂਡ ਵਾਈਫ ਦਾ ਨਾ ਰਿਸ਼ਤਾ ਹੀ ਇੱਦਾਂ ਦਾ ਹੁੰਦਾ ਵਾ, ਜਿੰਨੀ ਮਰਜ਼ੀ ਲੜਾਈ ਹੋ ਜਾਏ ਪਰ ਵਾਪਸ ਤੇ ਇਹਨਾਂ ਨੇ ਆਖਰ ਇੱਕ ਹੋਣਾ ਹੀ ਹੋਣਾ ਹੈ।
ਮੈਂ ਤੇ ਨਾ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਜਦੋਂ ਵੀ ਹਸਬੈਂਡ ਵਾਈਫ ਦੀ ਲੜਾਈ ਹੁੰਦੀ ਹੈ ਨਾ, ਕਦੀ ਗੁੱਸੇ ਵਿੱਚ ਇੱਦਾਂ ਦਾ ਨਾ ਬੋਲੋ ਕਿ ਤੁਹਾਨੂੰ ਸਾਰੀ ਉਮਰ ਗਿਲਟ ਹੋਵੇ। ਹੁਣ ਮੈਨੂੰ ਹੀ ਦੇਖ ਲਓ, ਮੈਂ ਇਹਨਾਂ ਨੂੰ ਇੰਨਾ ਪੁੱਠਾ ਸਿੱਧਾ ਬੋਲਿਆ ਨਾ, ਅੱਜ ਮੈਂ ਇਹਨਾਂ ਤੋਂ ਨਜ਼ਰਾਂ ਵੀ ਨਹੀਂ ਮਿਲਾ ਪਾ ਰਹੀ।
ਹੁਣ ਭਾਬੀ, ਜੋ ਵੀ ਹੋ ਗਿਆ ਨਾ, ਉਹ ਸਾਰੀਆਂ ਗੱਲਾਂ ਭੁੱਲ ਜਾਓ। ਜੇ ਇੱਦਾਂ ਹੀ ਪੁਰਾਣੀਆਂ ਗੱਲਾਂ ਯਾਦ ਕਰਦੇ ਰਹੋਗੇ ਨਾ ਤੇ ਰਿਸ਼ਤਾ ਅੱਗੇ ਨਹੀਂ ਵਧਣਾ। ਬਸ ਹੁਣ ਤੁਸੀਂ ਇਹ ਯਾਦ ਰੱਖੋ ਕਿ ਤੁਹਾਡੇ ਦੋਨਾਂ ਦੇ ਵਿੱਚ ਇੱਕ ਨਵਾਂ ਜੀ ਆਉਣ ਵਾਲਾ ਹੈ। ਹੁਣ ਤੁਸੀਂ ਨਾ ਇਸ ਜੀ ਨਾਲ ਆਪਣੀ ਲਾਈਫ ਨੂੰ ਅੱਗੇ ਵਧਾਓ। ਇੱਕ ਵਾਈਫ ਨੂੰ ਹਸਬੈਂਡ ਪੁੱਛ ਸਕਦਾ ਤੇ ਬੱਚੇ ਨੂੰ ਮਾਂ ਪਿਓ।
ਇੰਨਾ ਕੁਝ ਹੋਣ ਤੋਂ ਬਾਅਦ ਨਾ ਮੈਨੂੰ ਇੱਕ ਗੱਲ ਪੱਲੇ ਪੈ ਗਈ ਹੈ ਕਿ ਜਿਹੜੀ ਐਸ਼ ਆਪਾਂ ਆਪਣੇ ਪੇਕੇ ਘਰ ਕਰਦੇ ਹਾਂ ਨਾ, ਸਹੁਰੇ ਘਰ ਵੀ ਕਰ ਸਕਦੇ ਹਾਂ, ਪਰ ਇੱਥੇ ਵੀ ਸੱਸ ਸਹੁਰੇ ਨੂੰ ਸੱਸ ਸਹੁਰਾ ਨਹੀਂ, ਮਾਂ ਪਿਓ ਸਮਝ ਕੇ।
ਚਲੋ ਛੱਡੋ ਹੁਣ ਭਾਬੀ, ਇੰਨੀ ਹੈਵੀ ਹੈਵੀ ਗੱਲਾਂ ਕਰੀ ਜਾਂਦੇ ਹੋ, ਮੈਂ ਤੁਹਾਡਾ ਨਾ ਸਿਰ ਝੱਸ ਦਿੰਨੀ ਆ।
ਪਾਣੀ।
ਹਾਂ ਪ੍ਰਿੰਸ, ਅੱਗੇ ਤਾਂ ਘਰ ਦੇ ਅੱਗੋਂ ਦੀ ਲੰਘ ਜਾਣਾ, ਅੱਜ ਕਿੱਦਾਂ ਸਾਡੇ ਘਰ ਦਾ ਚੇਤਾ ਆ ਗਿਆ?
ਕੀ ਕਰੀਏ, ਗੱਲ ਹੀ ਕੁਛ ਇਹੋ ਜਿਹੀ ਆ ਕਿ ਤੁਹਾਨੂੰ ਦੱਸਣੀ ਬਣਦੀ ਆ।
ਅੱਛਾ, ਕਿਹੜੀ ਇਹੋ ਜਿਹੀ ਗੱਲ ਹੈ ਜਿਹੜੀ ਮੈਨੂੰ ਦੱਸਣੀ ਬਣਦੀ ਆ?
ਤੁਸੀਂ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਕੁੜੀ ਰਾਧਿਕਾ ਕਿੱਥੇ ਆ? ਕੀ ਕਰਦੀ ਅੱਜ ਕੱਲ੍ਹ ਉਹ?
ਪੜ੍ਹਾਈ ਉਹਦੀ ਪੂਰੀ ਹੋ ਗਈ ਆ, ਕੋਰਸ ਕਰਾਉਣਾ ਉਹਨੂੰ ਆਪਾਂ, ਤੇ ਬਸ ਉਹ ਕਦੇ ਕੋਰਸ ਵੇਖਣ ਚਲ ਜਾਂਦੀ ਜਾਂ ਫਿਰ ਆਪਣੀ ਸਹੇਲੀ ਘਰ ਚਲ ਜਾਂਦੀ ਆ।
ਸਹੇਲੀ ਸਹੂਲੀ ਘਰੇ ਕਿਤੇ ਨਹੀਂ ਜਾਂਦੀ ਉਹ, ਸਹੇਲੇ ਘਰੇ ਜਾਂਦੀ ਆ। ਤੁਹਾਨੂੰ ਆਪਣੀ ਧੀ ਦਾ ਖਿਆਲ ਨਹੀਂ? ਤੁਹਾਨੂੰ ਨਹੀਂ ਪਤਾ ਕਿੱਥੇ ਜਾਂਦੀ ਆ, ਕੀ ਕਰਦੀ ਆ? ਆ ਚਾਰ ਗਲੀਆਂ ਛੱਡ ਕੇ ਪਵਨ ਨਾਮ ਦਾ ਮੁੰਡਾ ਆ, ਗਰਾਊਂਡ ਦੇ ਵਿੱਚ ਜੂਆ ਖੇਡਦਾ, ਇੱਕ ਨੰਬਰ ਦਾ ਜੁਆਰੀ ਆ, ਉਹਦੇ ਮਗਰ ਲੱਗੀ ਹੋਈ ਹੈ ਇਹ। ਨਾ ਕੀ ਗੱਲ, ਮੇਰੀ ਗੱਲ ਸੁਣ ਕੇ ਤੁਸੀਂ ਸੁਣਨੀ ਹੋਗੇ। ਹੁਣੀ ਫੋਨ ਕਰੋ ਉਹਨੂੰ, ਰਾਧਿਕਾ ਨੂੰ, ਪੱਕਾ ਉਹ ਪਵਨ ਦੇ ਘਰੇ ਬੈਠੀ ਹੋਣੀ ਹੈ।
ਮੈਨੂੰ ਲੱਗਦਾ ਤੂੰ ਅੱਜ ਨਸ਼ਾ ਪਤਾ ਵੱਧ ਕਰ ਲਿਆ। ਮਾਂ ਨੂੰ ਆਪਣੇ ਬੱਚੇ ਬਾਰੇ ਸਭ ਪਤਾ ਹੁੰਦਾ, ਉਹ ਕੀ ਕਰਦਾ ਤੇ ਕਿੱਥੇ ਜਾਂਦਾ ਹੈ।
ਮੇਰੀ ਛੱਡੋ, ਮੈਂ ਤਾਂ ਪੂਰਾ ਹੋਸ਼ੋ-ਹਵਾਸ 'ਚ ਆ। ਜਿਹੜੀ ਜਿਹੜੀ ਗੱਲ ਤੁਹਾਨੂੰ ਦੱਸੂਗਾ ਨਾ, ਇੱਕਦਮ ਸੱਚੀ ਆ। ਜੇ ਮੇਰੀ ਕੋਈ ਗੱਲ ਤੁਹਾਨੂੰ ਝੂਠੀ ਲੱਗੇ, ਤੁਹਾਡੀ ਜੁੱਤੀ ਮੇਰਾ ਸਿਰ।
ਕਿਸੇ ਦੀ ਧੀ ਦੀ ਨਾ ਖਿੱਲੀ ਉਡਾਉਣਾ ਨਾ ਬਹੁਤ ਵੱਡੀ ਗੱਲ ਆ। ਜਿਹੜੀਆਂ ਤੂੰ ਗੱਲਾਂ ਕਹਿ ਰਿਹਾ ਨਾ ਬਹੁਤ ਵੱਡੀਆਂ ਨੇ। ਵੈਸੇ ਉਸ ਮੁੰਡੇ ਨਾਲ ਦੋਸਤੀ ਪਾ ਲਈ ਉਹ ਤਾਂ ਉਹ ਗੱਲ ਵੱਖਰੀ, ਪਰ ਜਿਹੜੀਆਂ ਗੱਲਾਂ ਤੂੰ ਕਹਿ ਰਿਹਾ ਨਾ ਉਹ ਗੱਲ ਨਹੀਂ ਹੋ ਸਕਦੀ।
ਦੋਸਤੀ ਤੱਕ ਤਾਂ ਚਲੋ ਠੀਕ ਆ, ਪਰ ਦੋ ਦੋ ਘੰਟੇ ਉਹ ਪਵਨ ਦੇ ਘਰੇ ਕੀ ਕਰਦੀ ਆ? ਉਹਦੀ ਮਾਂ ਦੇ ਲਈ ਦਵਾਈਆਂ ਲਿਆ ਕੇ ਦਿੰਦੀ ਆ, ਉੱਤੋਂ ਉਹਦੇ ਘਰ ਦੇ ਤੁਹਾਡੇ ਕੁੜੀ ਦੇ ਲਈ ਰਿਸ਼ਤਾ ਭੇਜਣ ਲੱਗੇ ਆ ਤੁਹਾਡੇ ਘਰੇ।
ਕੋਈ ਗੱਲ ਨਹੀਂ, ਆ ਲੈਂਦੇ ਰਿਸ਼ਤਾ, ਵੇਖਾਂਗੇ ਮੁੰਡਾ ਵਧੀਆ ਹੋਊਗਾ, ਘਰ-ਬਾਰ ਵਧੀਆ ਹੋਊਗਾ ਤਾਂ ਕਰ ਦਾਂਗੇ ਆਪਾਂ, ਵਿਆਹੁਣੀ ਆ, ਅੱਜ ਨਹੀਂ ਤਾਂ ਕੱਲ।
ਉਹ ਮਾਤਾ ਜੀ, ਤਾਂ ਹੀ ਤਾਂ ਤੁਹਾਡੇ ਕੋਲ ਆਇਆ ਮੈਂ। ਮੁੰਡਾ ਇੱਕ ਨੰਬਰ ਦਾ ਜੁਆਰੀ ਆ, ਦਸ ਹਜ਼ਾਰ ਉਹਨੇ ਮੇਰਾ ਦੇਣਾ ਤੇ ਚਾਲੀ ਹਜ਼ਾਰ ਰੁਪਇਆ ਉਹ ਪਹਿਲਾਂ ਹਾਰਿਆ ਮੇਰੇ ਕੋਲੋਂ। ਉੱਤੋਂ ਨਸ਼ੇ ਵੀ ਕਰਦਾ, ਕਿਹੜੇ ਕਿਹੜੇ ਨਸ਼ੇ ਕਰਦਾ ਇਹ ਤਾਂ ਮੈਨੂੰ ਦੱਸਦੇ ਵੀ ਸ਼ਰਮ ਆਉਂਦੀ ਆ। ਗੁਆਂਢ ਮੱਥਾ, ਤੁਹਾਡੀ ਧੀ ਮੇਰੀ ਭੈਣਾਂ ਵਰਗੀ ਆ, ਮੈਂ ਨਹੀਂ ਚਾਹੁੰਦਾ ਕਿ ਸਾਡੀ ਭੈਣ ਕਿਸੇ ਗਲਤ ਹੱਥਾਂ 'ਚ ਪੈ ਜਾਵੇ।
ਇਹ ਗੱਲ ਤਾਂ ਤੈਨੂੰ ਪਹਿਲੇ ਵੀ ਪਤਾ ਹੋਣੀ ਆ, ਪਰ ਅੱਜ ਹੀ ਕਿਉਂ ਦੱਸਣ ਆ ਗਿਆ?
ਉਹ ਮਾਤਾ, ਪਹਿਲਾਂ ਉਹ ਠੀਕ ਸੀ, ਪਰ ਹੁਣ ਉਹ ਮਾੜੀ ਸੰਗਤ 'ਚ ਪੈ ਗਿਆ, ਜੂਏ ਖੇਡਣ ਲੱਗ ਗਿਆ, ਨਸ਼ੇ ਪੱਤੇ ਕਰਨ ਲੱਗ ਪਿਆ।
ਗੁੱਸਾ ਨਾ ਕਰੀ ਪੁੱਤਰਾ, ਪਰ ਆ ਪੂਰੇ ਮਹੱਲੇ ਨੂੰ ਨਸ਼ਾ ਤੇ ਜੂਆ ਖੇਡਣ ਤੂੰ ਹੀ ਲਾਇਆ ਏ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਮਹੱਲੇ ਦੇ ਮੁੰਡੇ ਮੈਂ ਹੀ ਵਿਗਾੜੇ ਆ, ਪਰ ਅੱਜ ਤੱਕ ਕਿਸੇ ਦੀ ਧੀ ਭੈਣ ਤਾਂ ਨਹੀਂ ਛੇੜੀ।
ਨਸ਼ਾ ਕਰਨ ਤੂੰ ਲਾਏ, ਜੂਆ ਖੇਡਣ ਤੂੰ ਲਾਏ, ਹੁਣ ਕਿਸੇ ਦੀ ਧੀ ਭੈਣ ਵੀ ਛੇੜ ਲੋ, ਪਿੱਛੇ ਕਸਰ ਕੀ ਛੱਡੀ ਐ?
ਇਹ ਕੀ ਗੱਲ ਬਣੀ? ਮੈਂ ਤੁਹਾਡੇ ਘਰ ਦੀ ਇੱਜ਼ਤ ਬਚਾਉਣ ਆਇਆ, ਤੁਸੀਂ ਮੇਰੀ ਇੱਜ਼ਤ ਦੀ ਖਿੱਲੇ ਉਡਾਈ ਜਾਂਦੇ ਹੋ।
ਮੇਰੀ ਧੀ ਹੈ ਨਾ, ਮੈਨੂੰ ਸਭ ਪਤਾ ਉਹ ਕਿੱਥੇ ਆ ਰਹੀ ਹੈ, ਕਿੱਥੇ ਜਾ ਰਹੀ ਹੈ, ਤੂੰ ਉਹਦੀ ਟੈਨਸ਼ਨ ਨਾ ਲੈ।
ਜੇ ਅਸੀਂ ਆਪਣੇ ਬੱਚੇ ਨੂੰ ਘਰੋਂ ਬਾਹਰ ਜਾਣ ਦੀ ਇਜਾਜ਼ਤ ਦਿੱਤੀ ਹੈ ਨਾ, ਤਾਂ ਸਾਨੂੰ ਉਹਦੇ ਤੇ ਪੂਰਾ ਯਕੀਨ ਹੈ। ਅਗਰ ਉਹਨੇ ਕਿਸੇ ਨਾਲ ਰਿਸ਼ਤਾ ਬਣਾਇਆ ਤਾਂ ਕੁਝ ਸੋਚ ਕੇ ਹੀ ਬਣਾਇਆ ਹੋਣਾ ਹੈ।
ਸਹੀ ਆ, ਤੁਹਾਡੇ ਵਰਗੇ ਮਾਂ ਪਿਓ ਦੀ ਧੀ ਕੋਈ ਗਲਤ ਸਟੈਪ ਚੱਕ ਲਵੇ ਨਾ, ਤਾਂ ਹੀ ਤੁਹਾਨੂੰ ਅਕਲ ਆਉਂਦੀ ਆ। ਪਹਿਲਾਂ ਤੁਹਾਡੇ ਖਾਨੇ ਗੱਲ ਨਹੀਂ ਪੈਂਦੀ।
ਮੈਂ ਆਪਣੀ ਧੀ ਨੂੰ ਕੋਲ ਬਿਠਾ ਕੇ ਗੱਲ ਕੀਤੀ ਨਾ, ਉਹਨੇ ਮੈਨੂੰ ਸਾਰਾ ਕੁਝ ਦੱਸ ਦੇਣਾ। ਬਸ ਇੱਕ ਮਾਵਾਂ ਧੀਆਂ ਦਾ ਓਹਲਾ ਹੁੰਦਾ ਹੈ।
ਚਲੋ ਠੀਕ ਆ ਫਿਰ, ਕੱਲ ਨੂੰ ਮੇਰੀ ਮਾਤਾ ਕੋਲ ਰੋਂਦੇ ਨਾ ਆਈਓ ਜੇ ਕੱਲ ਨੂੰ ਤੁਹਾਡੀ ਕੁੜੀ ਨਾਲ ਕੋਈ ਉੱਨੀ ਇੱਕੀ ਹੋ ਗਈ। ਹਲੇ ਵੀ ਕਹਿੰਦਾ ਸੰਭਲ ਜੋ।
ਮੇਰੀ ਕੁੜੀ ਨਾਲ ਉੱਨੀ ਇੱਕੀ ਹੋ ਗਈ ਤਾਂ ਤੇਰੀ ਮਾਂ ਕੋ ਨਹੀਂ ਜਾਂਦੀ, ਪਰ ਜੇ ਮੇਰੀ ਕੁੜੀ ਵਾਸਤੇ ਤੂੰ ਮਾੜਾ ਚੰਗਾ ਬੋਲਣ ਆਇਆ ਤਾਂ ਤੇਰੇ ਨਾਲ ਜ਼ਰੂਰ ਉੱਨੀ ਇੱਕੀ ਹੋ ਜਾਣੀ ਹੈ। ਤਿੱਤਰ ਹੋ ਜਾ ਇੱਥੋਂ। ਸ਼ੁਕਰ ਕਰ ਰਾਧਿਕਾ ਦੀ ਵੱਡੀ ਭੈਣ ਤੇ ਉਹਦਾ ਪਿਓ ਨਹੀਂ ਹੈਗੇ, ਨਹੀਂ ਤੇ ਤੈਨੂੰ ਸਟੋਰ ਚ ਅੰਦਰ ਬੰਨ ਲੈਣਾ ਸੀਗਾ। ਹੈਲੋ ਰਾਧਿਕਾ, ਕਿੱਥੇ ਆ?
ਹਾਂਜੀ ਹਾਂਜੀ ਭਾਜੀ, ਬੂਆ ਬੁਆ ਲਾ ਤਾ, ਸਫਾਈ ਅਸੀਂ ਸਾਰੀ ਕਰਤੀ ਹੋਈ ਆ। ਤਾਲਾ ਮੈਂ ਲਾਉਣ ਲੱਗਾ ਅਤੇ ਨਾਲ ਦੇ ਨੂੰ ਮੈਂ ਚਾਬੀ ਫੜਾ ਦਾਂਗਾ। ਤੁਸੀਂ ਇੱਕ ਮਿੰਟ ਭਾਈ, ਮੈਂ ਕਰਦਾ ਫੋਨ ਤੁਹਾਨੂੰ। ਰਾਧਿਕਾ, ਤੂੰ ਇੱਥੇ? ਕੀ ਹੋ ਗਿਆ? ਠੀਕ ਆ ਸਭ ਕੁਛ?
ਅੱਜ ਨਾ ਮੇਰਾ ਛੇਵਾਂ ਦਿਨ ਆ ਆ ਗਲੀ 'ਚ ਰੋਜ਼ ਗੇੜੇ ਮਾਰਦੀ ਪਈ ਆ, ਗੇਟ ਨੂੰ ਤਾਲਾ ਲੱਗਾ ਹੋਇਆ, ਨਾ ਕੋਈ ਮੇਰਾ ਫੋਨ ਚੱਕਦਾ ਪਿਆ। ਠੀਕ ਹੈ ਨਾ ਸਭ ਕੁਝ ਘਰੇ? ਮੰਮੀ ਠੀਕ ਨੇ? ਅਮਨ ਦੀਦੀ ਠੀਕ ਹੈ? ਮੈਸੇਜ ਦਾ ਰਿਪਲਾਈ ਵੀ ਨਹੀਂ ਕਰਦੇ ਪਏ, ਦਿੱਕਤ ਕੀ ਹੈ?
ਉਹ ਬਸ ਜੋਬ ਜੀ ਲੱਭੀ ਜਾਂਦਾ ਵਾਂ, ਕੰਮ ਜਿਹਾ ਕਰਨਾ ਹੁਣ ਅਤੇ ਪੈਸਿਆਂ ਦੀ ਬਾਹਲੀ ਲੋੜ ਆ ਮੈਨੂੰ, ਇਸ ਕਰਕੇ ਵੀ ਟਾਈਮ ਹੀ ਨਹੀਂ ਲੱਗਦਾ ਤੇਰੇ ਨਾਲ ਗੱਲ ਕਰਨ ਦਾ। ਕਰਾਂਗੇ ਕਿਸੇ ਦਿਨ ਵਿਹਲੇ ਬੈਠ ਕੇ ਤੇਰੇ ਨਾਲ ਗੱਲ ਵੀ ਮੈਂ ਕਿੱਧਰ ਫਸਿਆ ਹੋਇਆ।
ਤੁਹਾਡੇ ਨਾ ਗੱਲ ਕਰਨ ਦੇ ਤਰੀਕੇ ਤੋਂ ਹੀ ਲੱਗਦਾ ਪਿਆ, ਤੁਸੀਂ ਜਾਂ ਤਾਂ ਕੋਈ ਮੇਰੇ ਤੋਂ ਗੱਲ ਲੁਕਾਉਂਦੇ ਪਏ ਹੋ ਤੇ ਜਾਂ ਕੋਈ ਝੂਠ ਬੋਲਦੇ ਪਏ ਹੋ। ਚਲੋ ਛੱਡੋ, ਮੈਂ ਮੰਮੀ ਨਾਲ ਹੀ ਗੱਲ ਕਰਦੀ ਹਾਂ। ਮੰਮੀ, ਮੰਮੀ, ਆ ਕੀ ਜੀ, ਘਰ ਸਾਰੇ ਖਾਲੀ ਕਰਤਾ? ਜੇ ਪੈਸਿਆਂ ਦੀ ਲੋੜ ਸੀਗੀ ਤਾਂ ਇੱਕ ਵਾਰੀ ਫੋਨ ਕਰ ਦਿੰਦੇ, ਕੋਈ ਨਾ ਕੋਈ ਹੱਲ ਕਰਦੇ। ਘਰ ਵੇਚਤਾ?
ਨਹੀਂ, ਉਹ ਘਰ ਨਹੀਂ ਵੇਚਿਆ। ਦਰਅਸਲ ਗੱਲ ਇਹ ਹੈ, ਇਹ ਘਰ ਸਾਡਾ ਸੀਗਾ ਹੀ ਨਹੀਂ। ਅਸੀਂ ਨਾ ਹੁਣ ਤੱਕ ਇੱਥੇ ਕਿਰਾਏ 'ਤੇ ਰਹੀ ਜਾਂਦੇ ਸੀਗੇ ਅਤੇ ਜਿਹਦਾ ਘਰ ਸੀ ਉਹਨੇ ਖਾਲੀ ਕਰਾ ਲਿਆ ਕਿਉਂਕਿ ਉਹਨੇ ਅੱਗੇ ਵੇਚਣਾ ਸੀ। ਬਸ ਇਸੇ ਕਰਕੇ ਮੈਂ ਤੇਰੇ ਨਾਲ ਗੱਲ ਨਹੀਂ ਕਰਦਾ ਪਿਆ ਸੀ, ਕਿਉਂਕਿ ਮੈਨੂੰ ਨਹੀਂ ਲੱਗਦਾ ਤੇਰੇ ਘਰ ਦੇ ਹੁਣ ਮੇਰੇ ਨਾਲ ਤੈਨੂੰ ਵਿਆਹਣਗੇ, ਕਿਉਂਕਿ ਮੇਰੇ ਕੋਲ ਤਾਂ ਆਪਦਾ ਘਰ ਹੀ ਨਹੀਂ ਹੈਗਾ। ਹੋ ਸਕੇ ਤਾਂ ਮੈਨੂੰ ਇੱਕ ਮਾੜਾ ਸੁਪਨਾ ਸਮਝ ਕੇ ਭੁੱਲ ਜੀ। ਚਲੀਏ।
ਯਾਰ, ਤੁਸੀਂ ਇਹ ਕੀ ਸੋਚ ਰੱਖੀ ਹੋਈ ਆ ਵੀ ਰਾਧਿਕਾ ਨੂੰ ਪਤਾ ਲੱਗੂਗਾ ਕੱਲ ਵੀ ਤੁਸੀਂ ਕਿਰਾਏ ਤੇ ਰਹਿੰਦੇ ਹੋ, ਉਹ ਤੁਹਾਡਾ ਸਾਥ ਆਸਾਨੀ ਨਾਲ ਛੱਡ ਜੂਗੀ, ਹੈ ਨਾ? ਅਸੀਂ ਦੋਨਾਂ ਨੇ ਜੋ ਇੱਕ ਦੂਜੇ ਵਾਸਤੇ ਸੁਪਨੇ ਦੇਖੇ ਹੋਏ ਨੇ, ਉਹ ਕੀ ਇੱਕ ਮਿੰਟ 'ਚ ਚੂਰ ਕਰ ਦੂੰਗੇ?
ਕਿਉਂ ਭੋਲੀਆਂ ਗੱਲਾਂ ਕਰਦੀ ਐ? ਉਹ ਜਿਹੜੇ ਮੁੰਡੇ ਕੋਲ ਆਪਦਾ ਘਰ ਨਹੀਂ ਹੈਗਾ, ਜਿਹੜਾ ਆਪਦੀ ਮਾਂ ਦੀ ਦਵਾਈ ਨਹੀਂ ਲਿਆ ਸਕਦਾ, ਉਹ ਤੇਰੇ ਸੁਪਨੇ ਕਦੋਂ ਪੂਰੇ ਕਰਨ ਲੱਗ ਗਿਆ? ਮੇਰੇ ਤੋਂ ਨਹੀਂ ਕੁਛ ਵੀ ਹੋਣਾ। ਤੂੰ ਨਾ ਆਪਣੇ ਘਰੇ ਗੱਲ ਕਰ ਤੇ ਕਿਸੇ ਵਧੀਆ ਜਿਹੇ ਅਮੀਰ ਜਿਹੇ ਮੁੰਡੇ ਨਾਲ ਵਿਆਹ ਕਰਾ ਲੈ, ਜ਼ਿੰਦਗੀ ਸੌਖੀ ਹੋ ਜੂਗੀ। ਮੇਰਾ ਕੀ ਪਤਾ ਮੈਂ ਆਪਣਾ ਘਰ ਲੈ ਪਾਊਂਗਾ ਕਿ ਨਹੀਂ। ਐਵੇਂ ਹੀ ਵਿਆਹ ਤੋਂ ਬਾਅਦ ਕਿਰਾਇਆਂ ਤੇ ਧੱਕੇ ਖਾਵਾਂਗੇ, ਕਦੇ ਬੋਰੀ ਬਿਸਤਰਾ ਚੱਕ ਕੇ ਇੱਧਰ ਤੇ ਕਦੇ ਬੋਰੀ ਬਿਸਤਰਾ ਚੱਕ ਕੇ ਉੱਧਰ।
ਉਹ ਜਿਹੜੇ ਬੰਦੇ ਨੇ ਸਾਥ ਦੇਣਾ ਹੁੰਦਾ ਨਾ, ਚਾਹੇ ਤੁਸੀਂ ਕਿਰਾਏ ਤੇ ਰਹੋ ਜਾਂ ਕਿਤੇ ਹੋਰ, ਇਹ ਚੀਜ਼ਾਂ ਨਾ ਮੈਟਰ ਨਹੀਂ ਕਰਦੀਆਂ। ਕੀ ਪਤਾ ਕੱਲ੍ਹ ਨੂੰ ਤੁਸੀਂ ਮੇਰੇ ਨਾਲ ਵਿਆਹ ਕਰਾਉਂਦੇ ਹੋ, ਮੇਰਾ ਚੰਗਾ ਪੈਰ ਤੁਹਾਡੇ ਘਰ 'ਚ ਪੈਂਦਾ ਆ, ਤੁਸੀਂ ਛੋਟਾ ਨਾ ਸੀ ਵੱਡਾ ਘਰ ਲੈ ਲਓ, ਇੱਕ ਦੂਜੇ ਦੀ ਜ਼ਿੰਦਗੀ ਸੋਹਣੀ ਬਣਾ ਦਾਂਗੇ। ਟਾਈਮ ਦਾ ਨਾ ਕੁਝ ਪਤਾ ਨਹੀਂ ਹੁੰਦਾ।
ਟਾਈਮ ਦੇ ਨਾਲ ਨਾਲ ਨਾ ਬੰਦੇ ਦੀ ਕਿਸਮਤ ਵੀ ਤੇਜ਼ ਹੋਣੀ ਚਾਹੀਦੀ ਹੈ, ਤੇ ਕਿਸਮਤ ਤੇਜ਼ ਉਦੋਂ ਹੁੰਦੀ ਹੈ ਜਦੋਂ ਬੰਦੇ ਦੇ ਨਾ ਹੱਥ ਦੇ ਵਿੱਚ ਕੋਈ ਗੁਣ ਹੋਵੇ। ਮੈਨੂੰ ਤਾਂ ਕੋਈ ਕੰਮ ਹੀ ਨਹੀਂ ਆਉਂਦਾ ਜਿਹੜਾ ਕੰਮ ਮੈਂ ਆਪਣਾ ਕਰ ਸਕਾਂ ਤੇ ਅੱਗੇ ਵੱਧ ਸਕਾਂ। ਹੁਣ ਤੱਕ ਤਾਂ ਯਾਰਾਂ ਦੋਸਤਾਂ ਨਾਲ ਜਾਂ ਤਾਂ ਜੂਆ ਖੇਡਿਆ ਜਾਂ ਸ਼ਰਾਬਾਂ ਪੀਣੀਆਂ ਸਿੱਖੀਆਂ, ਇਸ ਤੋਂ ਅੱਗੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਇਸ ਕਰਕੇ ਮੈਂ ਕਹਿੰਦਾ ਕਿਤੇ ਤੂੰ ਆਪਣੀ ਜ਼ਿੰਦਗੀ ਮੇਰੇ ਮਗਰ ਲੱਗ ਕੇ ਖਰਾਬ ਕਰੇਂਗੀ। ਸੋਹਣਾ ਪੜ੍ਹਾਈ ਕਰਦੀ ਹੈ ਤੇ ਸੋਹਣਾ ਕੋਰਸ ਕਰੇਂਗੀ ਤੇ ਅੱਗੇ ਵਧੇਂਗੀ ਵੀ। ਸਮਝਿਆ ਕਰ। ਤੈਨੂੰ ਯਾਦ ਆ ਸ਼ੁਰੂ ਤੋਂ ਆਪਣੇ ਦੇ ਵਿੱਚ ਇੱਕੋ ਹੀ ਕਲੇਸ਼ ਸੀਗਾ ਕਿ ਮੈਂ ਆਪਣਾ ਕੰਮ ਨਹੀਂ ਕਰਦਾ, ਤੇ ਤੂੰ ਹਮੇਸ਼ਾ ਇਹੀ ਕਹਿੰਦੀ ਹੁੰਦੀ ਸੀ ਵੀ ਤੁਸੀਂ ਆਪਣਾ ਕੰਮ ਕਰੋਗੇ ਤਾਂ ਮੇਰੇ ਘਰਦਿਆਂ ਨੇ ਤੁਹਾਡੇ ਨਾਲ ਵਿਆਹਣਾ। ਉਹ ਜਦੋਂ ਤੇਰੇ ਘਰਦਿਆਂ ਨੂੰ ਆਹ ਗੱਲ ਪਤਾ ਲੱਗੀ ਕਿ ਮੁੰਡਾ ਨਾ ਤਾਂ ਕੋਈ ਕੰਮ ਕਰਦਾ, ਉੱਪਰ ਉਹਦੇ ਕੋਲ ਆਪਣਾ ਘਰ ਵੀ ਨਹੀਂ ਹੈਗਾ, ਤੇ ਤੇਰੇ ਮਾਪਿਓ ਦਿਮਾਗ ਤੋਂ ਪੈਦਲ ਨੇ ਕਿ ਤੈਨੂੰ ਮੇਰੇ ਨਾਲ ਤੋਰਨਗੇ।
ਮੈਨੂੰ ਐਂ ਕਿਉਂ ਲੱਗਦਾ ਪਿਆ ਤੁਹਾਨੂੰ ਨਾ ਮੈਨੂੰ ਛੱਡਣ ਵਾਸਤੇ ਕੋਈ ਨਾ ਕੋਈ ਬਹਾਨਾ ਚਾਹੀਦਾ ਸੀ। ਤੁਹਾਡਾ ਘਰ ਵਾਲਾ ਮੁੱਦਾ ਹੋ ਗਿਆ ਤੇ ਤੁਹਾਨੂੰ ਬਹਾਨਾ ਸੋਹਣਾ ਮਿਲ ਗਿਆ ਮੈਨੂੰ ਛੱਡਣ ਦਾ। ਹਾਂ, ਤੁਹਾਨੂੰ ਮੇਰੀ ਗੱਲ ਯਾਦ ਆ ਕਿ ਮੈਂ ਤੁਹਾਨੂੰ ਕਿਹਾ ਸੀ ਮੇਰੇ ਘਰਦਿਆਂ ਨੂੰ ਨਾ ਆਪਣਾ ਕੰਮ ਕਰਨ ਵਾਲਾ ਮੁੰਡਾ ਚਾਹੀਦਾ, ਪਰ ਤੁਹਾਨੂੰ ਇਹ ਯਾਦ ਆ ਕਿ ਮੈਂ ਤੁਹਾਨੂੰ ਇਹ ਵੀ ਗੱਲ ਕਹੀ ਸੀ ਚਾਹੇ ਤੁਸੀਂ ਆਪਣਾ ਕੰਮ ਕਰੋ ਚਾਹੇ ਨੌਕਰੀ ਕਰੋ, ਤੇ ਵਿਆਹ ਤੋਂ ਬਾਅਦ ਚ ਮੈਂ ਵੀ ਤੁਹਾਡਾ ਸਾਥ ਦਊਂਗੀ ਤੇ ਆਪਾਂ ਦੋਨੋਂ ਰਲ ਕੇ ਨਾ ਜ਼ਿੰਦਗੀ ਨੂੰ ਸੋਹਣਾ ਬਣਾਵਾਂਗੇ। ਤੁਹਾਨੂੰ ਤੁਹਾਡੀਆਂ ਸਾਰੀਆਂ ਗੱਲਾਂ ਯਾਦ ਨੇ, ਪਰ ਮੇਰੀ ਇੱਕ ਵੀ ਗੱਲ ਯਾਦ ਨਹੀਂ। ਚਲੋ ਠੀਕ ਆ, ਤੁਸੀਂ ਕਿਰਾਏ ਤੇ ਰਹੋ, ਮੈਂ ਤੁਹਾਡੇ ਨਾਲ ਨਾ ਕਿਰਾਏ ਤੇ ਵੀ ਰਹਿਣ ਨੂੰ ਤਿਆਰ ਹਾਂ।
ਤੂੰ ਕਿਉਂ ਅੱਜ ਉਹੋ ਜਿਹੀਆਂ ਗੱਲਾਂ ਕਰ ਰਹੀ ਹੈ ਜਿਹੜੀਆਂ ਮੈਨੂੰ ਲੱਗ ਰਿਹਾ ਕਿ ਤੂੰ ਜ਼ਬਰਦਸਤੀ ਬੋਲਦੀ ਪਈ ਹੈ? ਤੇਰਾ ਮਨ ਹੈ ਨਹੀਂ ਮੇਰੇ ਨਾਲ ਰਹਿਣ ਦਾ। ਗੱਲ ਪਤਾ ਕੀ ਹੈ, ਤੂੰ ਮੇਰੇ ਨਾਲ ਰਹਿ ਲੈ, ਕੋਈ ਚੱਕਰ ਨਹੀਂ, ਪਰ ਮੇਰੇ ਨਾਲ ਰਹਿਣ ਵਾਸਤੇ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪੈਣਾ, ਤੇ ਮੇਰੇ ਨਾਲ ਵਿਆਹ ਕਰਾਉਣ ਵਾਸਤੇ ਤੈਨੂੰ ਆਪਣੇ ਘਰ ਦੇ ਮਨਾਉਣੇ ਪੈਣੇ ਆ, ਤੇ ਤੇਰੇ ਘਰ ਦੇ ਇੰਨੀ ਜਲਦੀ ਮੰਨਣ ਵਾਲੇ ਹੈ ਨਹੀਂ। ਤੇ ਮੈਂ ਨਹੀਂ ਚਾਹੁੰਦਾ ਕਿ ਤੂੰ ਆਪਣੇ ਮਾਪਿਓ ਤੋਂ ਬਾਹਰ ਹੋ ਕੇ ਮੇਰੇ ਨਾਲ ਵਿਆਹ ਕਰਾਵੇਂ, ਕਿਉਂਕਿ ਮਾਪਿਓ ਤੋਂ ਟੁੱਟ ਕੇ ਜਿਹੜੀਆਂ ਵਿਆਹ ਕਰਾਉਂਦੀਆਂ ਨੇ ਨਾ, ਉਹ ਸਾਰੀ ਉਮਰ ਨਾ ਪੇਕਿਆਂ ਦੀ ਰਹਿੰਦੀਆਂ ਤੇ ਨਾ ਹੀ ਸਹੁਰਿਆਂ ਦੀਆਂ। ਸਹੁਰਿਓ ਤਾਨੇ ਮਿਲਦੇ ਆ ਘਰੋਂ ਭੱਜ ਕੇ ਆਈ ਸੀ, ਤੇ ਘਰਦਿਆਂ ਨੇ ਤਾਨੇ ਮਿਹਣੇ ਦਿੰਦੇ ਨੇ ਕਿ ਛੋਟੀ ਹੁੰਦੀ ਨੂੰ ਇੱਥੇ ਤੱਕ ਪਾਲ ਪੋਸ ਕੇ ਕੀਤਾ ਕਿ ਸਾਡਾ ਨਾਂ ਰੋਸ਼ਨ ਕਰੂਗੀ, ਤੇ ਮੁੰਡੇ ਨਾਲ ਭੱਜ ਗਈ। ਤੇ ਮੈਂ ਇਹ ਚੀਜ਼ਾਂ ਕਰਨਾ ਹੀ ਨਹੀਂ ਚਾਹੁੰਦਾ।
ਵਧੀਆ ਸੋਚ ਆ, ਵਧੀਆ ਸੋਚਦੇ ਪਏ ਹੋ ਆਪਣੇ ਘਰਦਿਆਂ ਵਾਸਤੇ ਵੀ ਤੇ ਮੇਰੇ ਘਰਦਿਆਂ ਵਾਸਤੇ ਵੀ। ਮੈਂ ਆਪਣੇ ਘਰਦਿਆਂ ਤੋਂ ਬਾਹਰ ਹੋ ਕੇ ਮੈਂ ਖੁਦ ਵੀ ਨਹੀਂ ਤੁਹਾਡੇ ਨਾਲ ਦੌੜ ਕੇ ਵਿਆਹ ਕਰਾਉਣਾ ਚਾਹੁੰਦੀ।
ਪਰ ਜਿੱਦਾਂ ਕਿੱਦਾਂ ਨਾ ਮੈਂ ਉਹਨਾਂ ਨੂੰ ਮਨਾ ਲਊਂਗੀ, ਬਸ ਥੋੜ੍ਹਾ ਟਾਈਮ ਚਾਹੀਦਾ। ਤੁਸੀਂ ਸਾਥ ਦੇਵੋ ਨਾ ਤਾਂ।
ਮੈਂ ਤਾਂ ਪਹਿਲੇ ਤੈਨੂੰ ਝੂਠ ਬੋਲ ਕੇ ਪਛਤਾਨਾ ਪਿਆ। ਜੇ ਤੈਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਮੇਰੇ ਕੋਲ ਆਪਣਾ ਘਰ ਨਹੀਂ ਹੈਗਾ, ਮੇ ਵੀ ਸ਼ਾਇਦ ਸਭ ਕੁਝ ਠੀਕ ਹੁੰਦਾ। ਮੈਂ ਤੇਰੇ ਨਾਲ ਪਹਿਲਾਂ ਜਿਹੜੇ ਵਾਅਦੇ ਕੀਤੇ ਸਾਰਿਆਂ ਤੇ ਝੂਠਾ ਨਿਕਲਿਆ। ਹੁਣ ਅੱਗੇ ਵਾਅਦਾ ਕਰ ਲੈਣਾ ਕਿ ਤੂੰ ਮੇਰੇ ਨਾਲ ਰਹਿ ਸਕਦੀ, ਮੈਂ ਤੇਰੇ ਨਾਲ ਰਹਿ ਲਾਂਗਾ, ਆਪਾਂ ਦੋਨੇ ਕੰਮ ਕਰ ਲਾਂਗੇ ਵਗੈਰਾ ਵਗੈਰਾ। ਬਟ ਜੇ ਉਹਨਾਂ ਵਾਅਦਿਆਂ ਦੇ ਵਿੱਚ ਵੀ ਮੈਂ ਝੂਠਾ ਪੈ ਗਿਆ ਤਾਂ ਫਿਰ ਤੂੰ ਤਾਂ ਅੰਦਰੋਂ ਹੀ ਟੁੱਟ ਜਾਣਾ ਨਾ। ਇਸ ਕਰਕੇ ਹੁਣ ਟਾਈਮ ਵੀ ਹੈਗਾ ਤੇ ਮੌਕਾ ਵੀ ਹੈਗਾ, ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ। ਸਮਝੀਦਾ ਹੁੰਦਾ, ਕੁਛ ਚੀਜ਼ਾਂ ਵਕਤ ਦੇ ਸੁੱਟ ਦੇਈਦੀਆਂ ਹੁੰਦੀਆਂ।
ਚਲੋ ਠੀਕ ਹੈ, ਆਪਾਂ ਸਾਰੀਆਂ ਚੀਜ਼ਾਂ ਨਾ ਵਕਤ ਤੇ ਸਿੱਟ ਦਿੰਦੀ ਹਾਂ, ਪਰ ਅੱਗੇ ਜਾ ਕੇ ਜਦੋਂ ਵਕਤ ਨੇ ਸਾਨੂੰ ਫਿਰ ਦੁਬਾਰਾ ਮਿਲਾਤਾ ਤਾਂ ਫਿਰ ਪਿੱਛੇ ਤਾਂ ਨਹੀਂ ਹਟੋਗੇ?
ਉਦੋਂ ਦੀ ਰਾਧਿਕਾ ਆਪਾਂ ਉਦੋਂ ਦੇਖਾਂਗੇ। ਫਿਲਹਾਲ ਦੀ ਘੜੀ ਮੈਂ ਆਪਣਾ ਘਰ ਲੈਣਾ ਤੇ ਆਪਣੇ ਘਰ ਵਾਸਤੇ ਮੈਂ ਬਹੁਤ ਸਾਰੇ ਪੈਸੇ ਕਮਾਣੇ ਆ, ਕਿਉਂਕਿ ਜਿਹਦੇ ਕੋਲ ਆਪਣਾ ਘਰ ਨਹੀਂ ਨਾ ਹੁੰਦਾ ਤੇ ਜਿਹਦੇ ਪੱਲੇ ਚਾਰ ਛਿੱਲੜ ਨਾ ਹੋਣ, ਇਹ ਦੁਨੀਆ ਉਹਦੀ ਇੱਜ਼ਤ ਨਹੀਂ ਕਰਦੀ ਤੇ ਨਾ ਹੀ ਰਿਸ਼ਤੇਦਾਰ ਉਹਦੀ ਇੱਜ਼ਤ ਕਰਦੇ ਆ। ਇਸ ਕਰਕੇ ਮੇਰਾ ਇਸ ਟਾਈਮ ਏਮ ਹੈ ਆਪਣਾ ਘਰ ਲੈਣ ਦਾ। ਜਦੋਂ ਤੱਕ ਮੈਂ ਆਪਣਾ ਘਰ ਨਹੀਂ ਲੈ ਲੈਂਦਾ, ਉਦੋਂ ਤੱਕ ਮੈਂ ਅੱਗੇ ਦਾ ਕੁਝ ਨਹੀਂ ਸੋਚ ਸਕਦਾ, ਨਾ ਆਪਣੇ ਬਾਰੇ ਨਾ ਆਪਣੇ ਇਕੱਲੇ ਬਾਰੇ। ਫਿਲਹਾਲ ਦੀ ਘੜੀ ਰਾਧਿਕਾ।